फरीदकोट पुलिस ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਡਾਕਟਰ ਪੱਗਿਆ ਜੈ ਨੇ ਦੱਸਿਆ ਕਿ ਪੁਲਿਸ ਨੇ ਖਾਸ ਮੁਖਬਰ ਦੀ ਇਤਲਾਹ ਤੇ ਸ਼ੱਕੀ ਪੁਰਸ਼ਾਂ ਤੇ ਛਾਪੇਮਾਰੀ ਕਰ ਦੋ ਵਿਅਕਤੀਆਂ ਨੂੰ 12 ਕਿਲੋ 100 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਉਹਨਾਂ ਦੱਸਿਆ ਕਿ ਦੋਨਾਂ આરોપીਆਂ ਨੇ ਸਰਦਪਾਰ ਪਾਕਿਸਤਾਨ ਤੋਂ ਡਰੋਨ ਜ਼ਰੀਏ ਇੱਕੇ ਮਗਵਾ ਪਿੰਡ ਝਾੜੀ ਵਾਲਾ ਸਚ ਸਟੋਰ ਕੀਤੀ ਹੋਈ ਸੀ ਜੋ ਅੱਗੇ ਸਪਲਾਈ ਕੀਤੀ ਜਾਣੀ ਸੀ ਫਿਲਹਾਲ ਦੋਨੋਂ આરોપીਆਂ ਖਿਲਾਫ ਅਵਾਰਧਿਕਾਰਵਾਈ ਕੀਤੀ ਜਾ ਰਹੀ ਹੈ ਪਰੀਤਕੋਟ ਪੁਲਿਸ ਦੀ ਹੁਣ ਤੱਕ ਦੀ ਪਿਛਲੇ ਕਈ ਸਾਲਾਂ ਦੀ ਸਭ ਤੋਂ ਵੱਡੀ ਇੱਕ ਕਾਮਯਾਬੀ ਅੱਜ ਸਾਨੂੰ ਹਾਸਲ ਹੋਈ ਏ ਜੇਚ ਇੱਕ ਕ੍ਰਾਸ ਬਾਰਡਰ ਨਾਰਕੋ ਮੋਡਿਊਲ ਦਾ ਪਰਦਾ ਫਾਸ਼ ਹੋਇਆ ਔਰ ਇਹਚ ਬਹੁ ਵੱਡੀ ਮਾਤਰਾ ਤੇ ਹਿਰੋਇਨ ਰਿਕਵਰ ਹੋਈ 12 12.100 ਕਿਜੀ ਹਿਰੋਇਨ ਰਿਕਵਰ ਹੋਈ ਔਰ ਇਹਚ ਮੈਂ ਬਹੁ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦਾ which was ably led by SPD Sandeep Badhera DSP Faridkot Tarlochan Singh SHO Sadar Faridkot Rajesh te in charge PP Gullewala Sukhmanwar inane te puri team ne ek technical based aur ek source based operation chalande hove do hafte di mehnat de baad eh pura jada drug cartel module hai eh bust kita hai eh dech zikar karan yog gal eh vi hai ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁਦਲੀ ਤਵਦੇਸ਼ ਤੋਂ ਸਾਨੂੰ ਪਤਾ ਚੱਲੇ ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਥੋ ਮੋਡਿਊਲ ਹੈ ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ ਇਹ ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਇੱਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ ਜਿਹੜੇ ਦੋ ਅਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ ਉਹ ਚ ਇੱਕ ਬੰਦਾ ਹੈ ਸੁਖਪ੍ਰੀਤ ਸਿੰਘ ਜੋ ਪਿੰਡ ਝਾੜੀ ਵਾਲਾ ਪੀਐਸ ਸਦਰ ਫਰੀਦਕੋਟ ਦਾ ਵਸਨੀਕ ਹੈ ਤੇ ਦੂਜਾ ਜਿਹੜਾ ਬੰਦਾ ਹੈ ਉਹਦਾ ਨਾਮ ਹੈ ਕਦਰ ਸਿੰਘ ਉਹ ਪਿੰਡ ਵਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤਾਂ ਇਹਨਾਂ ਦੋਵਾਂ ਨੇ ਮਿਲ ਕੇ ਇੱਕ ਅਨਸਾਈਨਮੈਂਟ ਇਣਾ ਕੋ ਲਾਇਆ ਸੀ ਬਾਰੋ ਔਰ ਇਹਨਾਂ ਨੇ ਇੱਥੇ ਇਹਨੂੰ ਸਟੋਰ ਕੀਤਾ ਹੋਇਆ ਸੀ ਫਰੀਦਕੋਟ ਪਿੰਡ ਝਾੜੀ ਵਾਲਾ ਵਿਖੇ ਤੇ ਇਹਨਾਂ ਨੇ ਇਹ ਗਾਂ ਤੋਂ ਗਾਂ ਅੱਗੇ ਸਪਲਾਈ ਕਰਨਾ ਸੀ ਇਹ ਚ ਜਦੋਂ ਸਾਨੂੰ ਇਸ ਬਾਰੇ ਇੱਕ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟਲੀ ਐਫ ਆਈ ਆਰ ਨੰਬਰ 212 ਡੇਟਿਡ 8/9/25 ਰਜਿਸਟਰ ਕੀਤੀ ਪੀ ਐਸ ਸਦਰ ਫਰੀਦਕੋਟ ਅੰਡਰ ਸੈਕਸ਼ਨ 21 ਐਂਡ 23 ਐਨ ਡੀ ਪੀ ਐਸ ਐਕਟ ਤਾਹੌਣ ਗਾਂਤੂ ਗਾਂ ਜਿਹੜੀ ਤਵਦੀਸ਼ ਹੈ ਉਹ ਚ ਅਸੀਂ ਪ੍ਰੋਪਰ ਇਹਦੇ ਲਿੰਕੇਜਸ ਅਸੀਂ ਇਨਸਟੈਬਲਿਸ਼ ਕਰਾਂਗੇ ਇਹਦੇ ਬੈਕਵਰਡ ਲਿੰਕੇਜਸ ਵੀ ਅਸੀਂ ਸਟੈਬਲਿਸ਼ ਕਰਾਂਗੇ ਤੇ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ HIN ਦੋਵਾਂ ਬੰਦਿਆਂ ਨੂੰ ਕਿਸੇ ਨੇ ਕੋਈ ਹਵਾਲਾ ਰਾਹੀਂ ਪੈਸੇ ਭੇਜੇ ਜਾਂ ਇਹ ਅੱਗੇ ਕਿਨੂੰ ਸਪਲਾਈ ਕਰਨਾ ਸੀ ਤੇ ਇਹਦੇ ਬੈਕਵਰਡ ਇਹ ਕਿੱਥੋਂ ਇਹਨਾਂ ਦੀ ਸੋਰਸ ਹੈ ਜਾਂ origin point ਹੈ ਇਹ ਸਾਰੀ ਹੀ ਚੀਜ਼ਾਂ ਅਸੀਂ ਆਈਡੈਂਟੀਫਾਈ ਕਰਕੇ ਉਹਨ ਸਾਰੇ ਹੀ ਬੰਦਿਆਂ ਨੂੰ ਅਸੀਂ ਨਾਮਿਨੇਟ ਕਰਾਂਗੇ ਤਾਂ ਇਹਨੂੰ ਅਰੈਸਟ ਕਰਾਂਗੇ ਇਸ ਮੋਡਿਊਲ ਦੇ ਬਸਟ ਹੋਣ ਨਾਲ ਇਸ ਇਲਾਕੇ ਦੀ ਇਹ ਵਨ ਆਫ ਦਾ ਬਿਗੇਸਟ ਰਿਕਵਰੀਜ਼ ਹੈ ਤੇ ਜਿਵੇਂ ਮੈਂ ਕਿਹਾ ਫਰੀਦਕੋਟ ਦੀ ਅੱਜ ਤੱਕ ਦੀ ਇਹ ਸਭ ਤੋਂ ਵੱਡੀ ਹੀਰੋਇਨ ਦੀ ਰਿਕਵਰੀ ਹੈ ਤਾਂ ਇਸ ਇੱਕ ਰਿਕਵਰੀ ਦੇ ਬਾਅਦ ਇਹ ਪੂਰਾ ਜਿਹੜਾ ਹੈਗਾ ਕਾਟਨ ਇਹਦੀ ਬੈਕਬੋਨ ਅਸੀਂ ਬ੍ਰੇਕ ਕਰਨ ਚ ਕਾਮਯਾਬ ਹੋਏ ਹਾਂ ਤੇ ਅੱਗੇ ਵੀ ਅਸੀਂ ਇਸੇ ਤੰਦੇ ਹੀ ਨਾਲ ਕੰਮ ਕਰਦੇ ਰਹਾਂਗੇ ਮੈਡਮ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਕਿ ਇੱਕ ਵੱਡੀ ਰਿਕਵਰੀ ਫੀਸ ਕੋਰ ਜਿਹਦੇ ਵਿੱਚ ਪਹਿਲੀ ਵਾਰ ਹੋਈ ਹੈ ਖਾਸ ਕਰ ਜੇ ਦੇਖੀਏ ਤਾਂ ਜ਼ਿਆਦਾਤਰ ਇਸ ਰੱਦੀ ਇਲਾਕਿਆਂ ਚ ਹੁੰਦੀ ਸੀ ਪਰ ਮੈਨੂੰ ਲੱਗਦਾ ਕਿ ਕਿਤੇ ਸਰਦੀ ਏਰੀਆ ਚ ਹੋਇਆ ਉਹਨੇ ਦੂਸਰੇ ਇਲਾਕੇ ਵੱਲ ਮੂਵ ਕਰਦੇ ਨੇ ਨਸ਼ਾ ਦਸਤਕ ਦੇਖਿਏ ਸਰਕਾਰ ਪੰਜਾਬ ਸਰਕਾਰ ਦਾ ਜਿਹੜਾ ਪ੍ਰੋਜੈਕਟ ਚੱਲਦਾ ਪਿਆ ਹੈ ਯੁੱਧ ਨਸ਼ਾ ਵਿਰੁੱਧ ਅੰਡਰ ਦ ਗਾਈਡੈਂਸ ਐਂਡ ਪਰਸਨਲ ਸੁਪਰਵੀਜ਼ਨ ਆਫ आवर ਵਰਦੀ ਡੀਜੀ ਸਰ ਤੇ ਉਸਤੇ ਇਹ ਜਿਹੜੇ ਨਸ਼ਾ ਤਸਕਰ ਹੈ ਇਹਨਾਂ ਨੂੰ ਹੁਣ ਕੋਈ ਰਾਹ ਨਹੀਂ ਅੱਗੇ ਲੱਭਦਾ ਪਿਆ ਬਿਕੋਜ਼ ਆਫ ਦ ਐਕਸਟ੍ਰੀਮ ਕ੍ਰੈਕਡਾਊਨ ਔਨ देयर ਫੂਟ ਸੋਲਜਰਸ ਤਾਂ ਹੁਣ ਇਹਨਾਂ ਨੇ ਆਪਣਾ ਏਰੀਆ ਆਫ ਆਪਰੇਸ਼ਨ ਇਹਨਾਂ ਨੇ ਆਪਣਾ ਮੋਡਸ ਆਪਰੇਂਡੀ ਸਾਰਾ ਕੁਝ ਇਹਨਾਂ ਨੇ ਚੇਂਜ ਕੀਤਾ ਹੈ ਤੇ ਅਸ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਦੀ ਇਹ ਕਾਮਯਾਬੀ ਹੈ ਕਿ ਇਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲੈਣ ਬਟ ਅਸੀਂ ਇਹਨਾਂ ਨੂੰ ਕਿਤੇ ਵੜਨ ਨਹੀਂ ਦੇਵਾਂਗੇ ਤੇ ਜਿੱਥੇ ਵੀ ਇਹ ਜਾਵਾਂਗੇ ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਲਾਂਗੇ ਵੀਲ ਨਾਟ ਅਲਾਉ ਥੈਮ ਟੂ ਡੂਇੰਗ ਡਰੋਨ ਦੀ ਵੀ ਗੱਲ ਆ ਰਹੀ ਸੀ ਕਿਤੇ ਡਰੋਨ ਜਰੀਏ ਜਰਾ ਯੈਸ ਜਿਹੜੀ ਮਡਲੀ ਪੁੱਛ ਕੇ ਚ ਤੋਂ ਔਰ ਮਡਲੀ ਜਿਹੜੀ ਤਵਦੀਸ਼ ਤੋਂ ਪਤਾ ਚੱਲਿਆ ਹੈ ਕਿ ਇਹ ਕਨਸਾਈਨਮੈਂਟ ਹੀ ਪੂਰਾ ਡਰੋਨ ਰਾਹੀਂ ਆਇਆ ਹੈ ਕਿਉਂਕਿ ਇੱਕ ਬਹੁਤ ਹੈਵੀ ਕਨਸਾਈਨਮੈਂਟ ਹੈ ਤੇ ਜਿਹੜੇ ਇਹਦੇ ਪੈਕੇਟਸ ਨੇ ਉਤੇ ਵੀ ਕੁਝ ਸਾਨੂੰ ਇਸ ਟਾਈਪ ਦੇ ਇਨਸਿਗਨੀਅਸ ਸਾਨੂੰ ਮਿਲੇ ਜਿਸ ਸੇ ਇਹ ਗੱਲ ਬਿਯੋਂਡ ਡਾਊਟ ਇਸਟੈਬਲਿਸ਼ ਹੁੰਦੀ ਹੈ ਕਿ ਇਹ ਕ੍ਰਾਸ ਬਾਰਡਰ ਕਨਸਾਈਨਮੈਂਟ ਹੈ ਹੁਣ ਅਸੀਂ ਇਹਨਾਂ ਦੀ ਪ੍ਰੋਪਰ ਇੱਕ ਫਾਈਨੈਂਸ਼ੀਅਲ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ ਇਹਨਾਂ ਦੇ ਫੋਨਸ ਦੀ ਵੀ ਤੇ ਇਹਨਾਂ ਦੀ ਵੀ ਪ੍ਰੋਪਰ ਪੁੱਛਗਛ ਹੋਊਗੀ ਤੇ ਗਾਂ ਤੋਂ ਗਾਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਤੱਕ ਅਸੀਂ ਪਹੁੰਚਾਂਗੇ ਇਹ ਵੀ ਇੱਕ ਵੱਡੇ ਮਗਰਮੱਛ ਹੀ ਹੈਗੇ ਅਗਰ ਇਹ ਏਡੀ ਵਗੇ ਕਰ ਸਕਿਆ ਆਪਾਂ ਜਿਹੜੇ ਸ਼ਰਧਪਾਲ ਬੈਠੇ ਨਸ਼ਾ ਤਸਕਰ ਉਹਨਾਂ ਨਾਲ ਦੇਖਿਏ ਇਹ ਪਰਚਾ ਰਾਤ ਕੱਲ ਰਾਤ ਕੋ ਹੋਇਆ ਹੈ ਅਰਾਊਂਡ 8:00 ਔਰ ਹੁਣ ਸਾਡੀ ਤਫਦੀਸ਼ ਜਿਹੜੀ ਹੈਗੀ ਇਹਨਾਂ ਨੂੰ ਅਸੀਂ ਪ੍ਰੋਪਰ ਕੋਰਟ ਚ ਅਸੀਂ ਪੇਸ਼ ਕਰਾਂਗੇ ਔਰ ਮਾਨਯੋਗ ਅਦਾਲਤ ਚ ਅਸੀਂ ਇਹਨਾਂ ਦੇ ਰਿਮਾਂਡਸ ਲੈ ਕੇ ਫਿਰ ਅਸੀਂ ਇਹ ਅੱਗੇ ਜਿਹੜੀ ਲਿੰਕਸ ਹੈ ਉਹ ਸਟੈਬਲਿਸ਼ ਕਰਾਂਗੇ ਜੋ ਵੀ ਨਈ ਗੱਲ ਸਾਡੇ ਸਾਹਮਣੇ ਆਉਗੀ ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਾਂਗੇ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027